ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਜਦੋਂ ਤੁਹਾਨੂੰ ਲੱਗੇ ਸਾਡਾ ਕੰਮ ਬਹੁਤ ਅੜ ਗਿਆ ਹੈ, ਕੋਈ ਹੱਲ ਆ ਨਾ ਨਹੀਂ ਹੋ ਰਿਹਾ, ਕਈ ਵਾਰੀ ਕੰਮ ਬਣ ਜਾਂਦਾ ਤਾਂ ਬਹੁਤ ਸਾਰੀਆਂ ਔਕੜਾਂ ਝੱਲਣ ਤੋਂ ਬਾਅਦ ਬਣਦਾ। ਕਈ ਵਾਰੀ ਕੰਮ ਸ਼ੁਰੂ ਕਰਦੇ ਆ ਸਕਸੈਸ ਦੇ ਲਈ, ਕਾਮਯਾਬ ਹੋਣ ਦੇ ਲਈ, ਪਰ ਉਹ ਕੰਮ ਆ ਜਿਹੜਾ ਠੱਪ ਹੋ ਜਾਂਦਾ, ਜਿਸ ਕਰਕੇ ਬਹੁਤ ਲੋਕ ਜਿਹੜੇ ਬੁਰੇ ਰਾਹਾਂ 'ਚ ਪੈ ਜਾਂਦੇ ਨੇ। ਕਈ ਤਾਂ ਸੋਚਣ ਲੱਗ ਜਾਂਦੇ ਨੇ ਕਿ ਮੇਰੀ ਕੁੰਡਲੀ ਵਿੱਚ ਦੋਸ਼ ਆ ਤੇ ਕਈ ਰਾਸ਼ੀਆਂ ਦੇ ਚੱਕਰ ਵਿੱਚ ਪੈ ਜਾਂਦੇ ਨੇ। ਵਾਹਿਗੁਰੂ ਜੀ, ਤੁਸੀਂ ਅਕਸਰ ਦੇਖਿਆ ਹੋਣਾ ਹਰ ਕੋਈ ਵਿਅਕਤੀ ਦੇ ਨਾ ਰਾਸ਼ੀ ਵਾਲਾ ਨਾਗ ਨਹੀਂ ਹੁੰਦਾ ਜਿਹੜਾ ਉਹ ਪਾਇਆ ਹੁੰਦਾ। ਕੋਈ ਬਾਬਿਆਂ ਕੋਲੇ ਫਿਰਦਾ, ਕੋਈ ਡੇਰਿਆਂ 'ਚ ਚਲ ਜਾਂਦਾ। ਤੁਸੀਂ ਕੁਝ ਨਾ ਕਰੋ, ਬਸ ਜੀ ਇੱਕ ਵਾਰ ਮੇਰੇ ਕਹਿਣ ਤੇ ਕੀੜਿਆਂ ਦੇ ਭੌਣ ਤੇ ਸਤਨਾਜਾ ਪਾਉਣਾ ਸ਼ੁਰੂ ਕਰ ਦਿਓ, ਕਿਉਂਕਿ ਜੀਵ ਜੰਤੂਆਂ ਨੂੰ ਭੋਜਨ ਛਕਾਉਣ ਦਾ ਸਭ ਤੋਂ ਵੱਡਾ ਪੁੰਨ ਹੈ ਜੀ। ਨਾਲੇ ਤੁਹਾਡਾ ਦਸਵੰਧ ਵੀ ਨਿਕਲ ਜਾਊਗਾ। ਇਹ ਤੁਸੀਂ ਲਗਾਤਾਰ ਚਾਲੀ ਦਿਨ ਕਰਨਾ। ਦੇਖੋ, ਜ਼ਰੂਰੀ ਨਹੀਂ ਜੀ ਤੁਸੀਂ ਚਾਲੀ ਦਿਨ ਹੀ ਕਰਨਾ, ਤੁਸੀਂ ਇਹਨੂੰ ਸਾਰੀ ਜ਼ਿੰਦਗੀ ਵੀ ਕਰ ਸਕਦੇ ਹੋ, ਹਨਾ। ਨਾਲੇ ਤਾਂ ਤੁਹਾਡਾ ਦਸਵੰਧ ਨਿਕਲਦਾ ਰਹਿੰਦਾ, ਨਾਲੇ ਜਿਹੜਾ ਉਹ ਕੀੜਿਆਂ ਜੀਵ ਜੰਤੂਆਂ ਨੂੰ ਭੋਜਨ ਮਿਲਦਾ ਰਹਿੰਦਾ ਆ। ਠੀਕ ਹੈ ਜੀ। ਨਹੀਂ, ਉਹ ਬਹੁਤ ਵਧੀਆ ਗੱਲ ਆ, ਦਾਨ ਪੁੰਨ ਦਾ ਕੰਮ ਆ, ਨਾਲੇ ਤੁਹਾਡੇ ਅੜੇ ਹੋਏ ਕੰਮ ਆ ਜਿਹੜੇ ਜੀ ਉਹ ਵੀ ਬਣਨੇ ਸ਼ੁਰੂ ਹੋ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।